ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਠੰਡ ਆ ਜੀ ਵਧੀਆ, ਤੇ ਮੀਂਹ ਵੀ ਪੈ ਕੇ ਹਟਿਆ ਗਾ। ਤੇ ਅੱਜ ਆਏ ਹੋਏ ਸੀ ਆਪਾਂ ਭੀਖੀ ਤੇ ਆਪਣੇ ਮਿੱਤਰ ਗਗਨਦੀਪ ਸਿੰਘ ਨਾਲ, ਤੇ ਉਹ ਇੱਧਰ ਬਾਜ਼ਾਰ 'ਚ ਥੋੜ੍ਹਾ ਜਿਹਾ ਕੰਮ ਗਿਆ ਗਾ ਦੁਕਾਨ ਤੇ, ਤੇ ਮੈਂ ਇੱਥੇ ਹੀ ਬੈਠਾ ਉਹਦੀ ਵੇਟ ਕਰ ਰਿਹਾ ਗੇ। ਤੇ ਉਸ ਤੋਂ ਬਾਅਦ ਉਹਨੂੰ ਇੱਕ ਦੋ ਕੰਮ ਹੋਰ ਨੇਗੇ, ਤੇ ਫਿਰ ਉਸ ਤੋਂ ਬਾਅਦ ਚੱਲਾਂਗੇ ਅਸੀਂ ਕੁਛ ਖਾਣ ਪੀਣ। ਤੇ ਦੇਖਦੇ ਹਾਂ ਕਿ ਮੂਡ ਬਣਦਾ ਵੀ ਕੀ ਖਾਵਾਂਗੇ ਅੱਜ। ਤੇ ਇੱਧਰ ਆ ਗਿਆ ਭੀਖੀ। ਤੇ ਆਹ ਸਾਹਮਣੇ ਵਾਲੀ ਦੁਕਾਨ ਤੋਂ ਲੈਂਦੇ ਹੁੰਦੇ ਅਸੀਂ ਫੀਡ। ਆਹੀ ਫੀਡ ਜਿਹੜੀ ਆ ਜਾ ਰਹੀ ਹੈ ਰੇਹੜੀ ਦੇ ਵਿੱਚ, ਇਸੇ ਦੁਕਾਨ ਤੋਂ ਲੈਂਦੇ ਹੁੰਦੇ ਆਗੇ। ਸਾਡਾ ਵਧੀਆ ਉਧਾਰ ਦੂਰ ਕਰ ਲੈਂਦੇ ਨੇ ਇਹ ਆਪਣੇ ਨਾਲ। ਸਾਰਾ ਕੁਝ ਮਿਲ ਜਾਂਦਾ, ਖੰਡ, ਚਾਹ ਗੁੜ, ਸਾਰੇ ਸਾਦੇ ਸਾਦੇ ਜਿਹੜੇ ਸੌਦੇ ਹੁੰਦੇ ਨੇ ਘਰ ਦੇ, ਦਾਲਾਂ ਦੂਲਾਂ, ਨੂਣ, ਮਿਰਚ, ਹਲਦੀ, ਸਾਰਾ ਇੱਥੋਂ ਹੀ ਜਾਂਦਾ ਜੁਗਾੜ ਬੈੱਡ। ਇਹ ਦੁਕਾਨ ਹੈਗੀ HDFC bank ਕੋਲੇ। ਇੱਧਰ ਆ ਗਿਆ ਆਹ ਕੁਲਚੇ ਬਰਗਰ ਵਾਲਾ, ਉਹ ਰੇਹੜੀ ਵਾਲਾ ਵਧੀਆ ਹੁੰਦੇ ਨੇ। ਬਾਕੀ ਇਹਦਾ ਭੁਜੀਆ ਬਹੁਤ ਸਵਾਦ ਹੁੰਦਾ ਉਹ ਆ ਗਗਨ।
ਚਲੋ ਜੀ।
ਚੱਲੀਏ ਜੀ। ਚਲੋ। ਉਹ ਜਾਂਦਾ ਸਾਹਮਣੇ ਸਮਾਨ ਚੱਕੀ। ਇੱਧਰ ਰਹਿ ਗਿਆ ਧਨੌਲਾ, ਤੇ ਧਨੌਲੇ ਦੇ ਭੀਖੀ ਆਪਣਾ ਪਿੰਡ ਜਮਾਂ ਵਿਚਾਲੇ ਆ। ਚੰਗਾ, ਮੈਂ ਉਰੇ ਖੜਾ। ਇਹ ਉੱਧਰ ਜਾ ਕੇ ਉਹਨਾਂ ਨੇ ਸਮਾਨ ਜਾਂ ਐਕਸਚੇਂਜ ਕਰਨਾ ਕੋਈ। ਇੱਥੋਂ ਖਾਵਾਂਗੇ ਕੁਛ ਮੈਂ ਵੀ ਆ ਰੇਹੜੀ ਤੋਂ। ਅੱਗੇ ਉਹ ਆਪਣੇ ਮਿੱਤਰਾਂ ਦੀਆਂ ਦੁਕਾਨਾਂ ਨੇ ਅੱਗੇ, ਮਿਸਤਰੀ ਹੋਰਾਂ ਦੀਆਂ, ਨਾਇਬ ਹੋਰਾਂ ਦੀਆਂ। ਇਹ ਆ ਗਿਆ ਚੌਂਕ। ਇਹ ਬਾਈ ਵੇਚ ਰਹੇ ਨੇ ਇਹ ਫਲ ਫਰੂਟ। ਹਾਂਜੀ, ਤੇ ਹੁਣ ਚੱਲੇ ਆਪਾਂ ਘਰ ਨੂੰ, ਤੇ ਸਮਾਨ ਲੈ ਲਿਆ, ਨਾਲੇ ਖਾ ਪੀ ਲਿਆ, ਦਹੀਂ ਭੱਲੇ ਖਾ ਲਏ, ਨਾਲੇ ਗੋਲ ਗੱਪੇ ਖਾ ਲਏ। ਤੇ ਹੁਣ ਆਪਾਂ ਆਏ ਹਾਂ ਦੁਬਾਰੇ ਆਪਣੀ ਗੱਡੀ ਕੋਲੇ, ਤੇ ਚੱਲਦੇ ਹਾਂ ਹੁਣ ਪਿੰਡ ਨੂੰ।
ਲਓ ਜੀ, ਤੇ ਭੀਖੀ ਤੋਂ ਆ ਗਏ ਅਸੀਂ ਘਰੇ ਵਾਪਸ ਤੇ ਟਾਈਮ ਹੋ ਗਿਆ ਧਾਰਾਂ ਦਾ, ਲੱਗੇ ਚੋਣ। ਦੁੱਧ ਲਹਾਈ ਜਾਂਦੇ ਹੈਗੇ, ਇਹ ਆਪਣੇ ਹੱਥ ਦੀ ਵੀ ਹੈਗੀ। ਤੇ ਡੈਡੀ ਨੇ, ਡੈਡੀ ਲੈ।
ਲੱਗੇਗਾ।
ਹੂੰ।
ਆ ਬਾਲਟੀ ਜੀ ਕਰ ਦੀ।
ਚੰਗਾ।
ਵਧੀਆ ਲੱਗਦੀਆਂ ਧਾਰਾਂ ਧੁਰਾਂ ਚੋਣੀਆਂ।
ਹੋਰ।
ਸੁੱਕ ਸੱਕ ਸਿੱਟ ਰਹੀ ਅੱਜ, ਤੜਕੇ ਦਾ ਮਾਲ ਅੰਦਰ ਹੀ ਸੀ।
ਅੱਜ ਮੀਂਹ ਕਰਕੇ ਥੋੜਾ ਜਿਹਾ ਕੰਮ ਖਰਾਬ ਸੀਗਾ ਤੇ ਮੱਝਾਂ ਅੰਦਰ ਸੀ, ਹੁਣ ਚੋਣ ਖਾਤਰ ਬਾਹਰੇ ਕੱਢੀਆਂ ਨੇ ਤੇ ਹੁਣ ਅੰਦਰ ਦੁਬਾਰੇ ਤੂੜੀ ਤਾੜੀ ਹੋਰ ਖੰਡਿਆਵਾਂਗੇ।
ਸੁੱਕ ਲਾ ਕੇ ਫਿਰ ਅੰਦਰ ਲਾ ਦਾਂਗੇ।
ਫੇਰ ਅੰਦਰ ਬੰਨ੍ਹ ਦਾਂਗੇ ਦੁਬਾਰੇ। ਠੰਡ ਆ ਬਾਹਰੇ ਅੱਜ। ਹਫ਼ਤੇ ਨੂੰ ਅਸੀਂ ਆਨੰਦਪੁਰ ਜਾਣਾ ਜੀ।
ਇਹਦਾ ਛੱਡਾਂ ਕੱਟਾ ਮੈਂ?
ਇਹਦਾ?
ਘਰੇ ਖੜਾ।
ਛੱਡ ਲਾ।
ਹੋ ਜਾ। ਹੋ ਜਾ ਨਹੀਂ।
ਲਓ ਜੀ, ਤੇ ਧਾਰ ਧੂਰ ਆਪਾਂ ਚੋਤੀ ਤੇ ਹੁਣ ਅੰਦਰ ਲੱਗੇ ਆਪਾਂ ਸੁੱਕ ਖੰਡਿਆਉਣ। ਦਿਨੇ ਅੱਜ ਗਿੱਲਾ ਕਰਤਾ ਮੈਸਾਂ ਨੇ ਕਿ ਫਿਰ ਮੱਝਾਂ ਬੰਨੀਆਂ ਹੁੰਦੀਆਂ ਨੇ, ਗਿੱਲਾ ਹੋ ਜਾਂਦਾ ਗਾ। ਤੇ ਦਿਨੇ ਮੀਂਹ ਸੀ, ਅੰਦਰ ਤਾਂ ਬੰਨੀਆਂ ਸੀਗੀਆਂ। ਹੁਣ ਇੱਥੇ ਸੁੱਕ ਖੰਡਿਆ ਕੇ ਕਰਦਾ ਸੁੱਕਾ ਇਹਨੂੰ ਤੇ ਅੰਦਰ ਤੂੜੀ ਪਾਤੀ, ਇਸ ਤੋਂ ਬਾਅਦ ਚ ਸੰਨੀ ਕਰ ਦਾਂਗੇ। ਫਿਰ ਇਹਨੂੰ ਅੰਦਰ ਬੰਨ੍ਹ ਕੇ ਬਾਹਰੇ ਕੱਖ ਪਾ ਦਾਂਗੇ ਸਵੇਰ ਲਈ। ਫਿਰ ਆਪਣਾ ਲਾਸਟ ਕੰਮ ਡੇਅਰੀ 'ਚ ਦੁੱਧ ਪਾਉਣ ਦਾ, ਬਾਕੀ ਕੰਮ ਡਨ ਆ। ਲਓ ਜੀ, ਤੇ ਬੰਨ੍ਹਤੀਆਂ ਮੱਝਾਂ ਅੰਦਰ। ਕਿਵੇਂ? ਹਾਂ, ਤੇ ਬੰਨ੍ਹ ਤੇ ਕੱਟੇ ਬਲਦ ਸਾਰਾ ਕੁਝ ਤੇ ਪੱਲੀਆਂ ਛੱਡਤੀਆਂ ਸਾਰੀਆਂ ਤੇ ਲਾਤਾ ਇਹਨਾਂ ਦਾ, ਬਣਾਤਾ ਬਰਾਂਡਾ। ਸਵੇਰੇ ਵਾਲੇ ਕੱਖ ਪਾਤੇ ਆਪਾਂ ਬਾਹਰੇ, ਆ ਪਾਏ ਪਏ ਨੇਗੇ। ਤੇ ਸਵੇਰੇ ਬਸ ਐਂ ਖੰਡਿਆ ਕੇ ਇਹਨਾਂ ਨੂੰ ਮੱਝਾਂ ਬੰਨ੍ਹ ਦਾਂਗੇ ਇੱਥੇ ਹੀ। ਤੇ ਹੁਣ ਚੱਲਦੇ ਹਾਂ ਆਪਾਂ ਡੇਅਰੀ ਵੱਲ ਨੂੰ ਦੁੱਧ ਪਾਉਣ। ਆਪਣੀ 97 ਕੋਡ, ਇਹਦਾ ਇਹ ਮਤਲਬ ਹੈ ਵੀ ਸਾਡਾ ਡੇਅਰੀ ਦੇ ਵਿੱਚ ਅਲੱਗ-ਅਲੱਗ ਖਾਤੇ ਨੰਬਰ ਨੇਗੇ ਤੇ ਕੋਡ ਦੇ ਵਿੱਚ ਆਪਣਾ ਖਾਤਾ ਵੀ ਨਾਲ ਜੁਆਇੰਟ ਆ ਤੇ ਡੇਲੀ ਡੇਲੀ ਪੇਮੈਂਟ ਆਪਣੀ ਅਕਾਊਂਟ 'ਚ ਹੀ ਜਾਂਦੀ ਹੈ ਡਾਇਰੈਕਟ। ਕੋਈ ਡੇਅਰੀ ਵਾਲਾ ਵਿੱਚ ਐ ਵੀ ਵਿਚੋਲਾ ਨਹੀਂ ਹੈਗਾ, ਨਾ ਇਹਦੇ 'ਚ ਕੋਈ ਠੱਗੀ ਠੋਰੀ, ਕੋਈ ਕੰਮ ਨਹੀਂ। ਤੇ ਚੱਲਦੇ ਹਾਂ ਡੇਅਰੀ 'ਚ ਹੁਣ। ਲਓ ਜੀ, ਚੱਲਿਆ ਦੁੱਧ ਪਾਉਣ ਡੇਅਰੀ 'ਚ। And this is the last work of the day.